ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਤੱਕ ਆਗੂ, ਜਿਹੜੇ ਮਾਲ ਮੰਤਰੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਨੂੰ ਸੁਪਰ ਸੀਐਮ ਕਿਹਾ ਜਾਂਦਾ ਸੀ, Bikram Majithia ਕਸੂਤੇ ਫਸ ਗਏ ਨੇ। 540 ਕਰੋੜ ਰੁਪਏ ਤੋਂ ਇਲਾਵਾ 161 ਕਰੋੜ ਰੁਪਏ ਦਾ ਹਿਸਾਬ ਕੌਣ ਦੇਵੇਗਾ? ਚਾਹੇ ਕੋਈ ਵੀ ਪਾਰਟੀ ਹੈ, ਹੁਣ ਚਾਹੇ ਚਰਨਜੀਤ ਸਿੰਘ ਚੰਨੀ ਨੇ, ਸੁਖਪਾਲ ਸਿੰਘ ਖਹਿਰਾ ਨੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਨੇ, ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਆ ਗਏ ਨੇ। ਤੇ ਕੋਈ ਸਮਾਂ ਸੀ ਜਦੋਂ ਕਹਿੰਦੇ ਹੁੰਦੇ ਸੀ ਕਿ ਇਹਨਾਂ ਨੂੰ ਪਟਾ ਪਾ ਕੇ ਜੇਲ੍ਹ ਦੇ ਵਿੱਚ ਧਕੇਲਿਆ ਜਾਵੇਗਾ, ਯਾਨੀ ਕਿ ਅੰਦਰੋਂ ਅੰਦਰੀ ਸਾਰੇ ਰਲੇ ਹੋਏ ਨੇ। ਤੇ ਦੂਸਰੇ ਪਾਸੇ 540 ਕਰੋੜ ਰੁਪਏ ਦੀ ਜਾਇਦਾਦ ਆਮਦਨ ਤੋਂ ਵੱਧ ਇਕੱਠੀ ਕੀਤੀ ਗਈ। Bikram Majithia, 161 ਕਰੋੜ ਰੁਪਏ ਦਾ ਹੋਰ ਖੁਲਾਸਾ ਹੋਇਆ ਹੈ। ਯਾਨੀ ਕਿ ਇੰਨਾ ਪੈਸਾ ਇਹਨਾਂ ਨੇ ਇਕੱਠਾ, ਜਿੱਥੇ ਪੰਜਾਬ ਮਰ ਰਿਹਾ ਹੈ ਬਿਨਾਂ ਪਾਣੀ ਤੋਂ, ਨਸ਼ੇ ਦੇ ਵਿੱਚ, ਕਰਜ਼ੇ ਦੇ, ਯਾਨੀ ਕਿ ਇਹਨਾਂ ਦੇ ਕੋਲ ਕਿਹੜੀ ਜਾਦੂ ਦੀ ਛੜੀ ਸੀ ਕਿ ਇਹਨਾਂ ਦੀ ਜਿਹੜੀ ਆਮਦਨ ਹੈ, ਅਚਲ ਅਤੇ ਚੱਲ ਜਾਇਦਾਦ ਕਰੋੜਾਂ ਰੁਪਏ ਦੇ ਨਾਲ ਵੱਧ ਗਈ। 540 ਕਰੋੜ ਰੁਪਏ, 161 ਕਰੋੜ ਰੁਪਏ, ਇਹ ਖੁਲਾਸੇ ਕੀਤੇ ਗਏ ਨੇ। ਇਹ ਖੁਦ ਮੰਨੇ ਵੀ ਨੇ ਬਿਕਰਮਜੀਤ ਸਿੰਘ ਮਜੀਠੀਆ। ਦੱਸਿਆ ਜਾ ਰਿਹਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜੀ ਜਾਇਦਾਦ ਹੈ ਉਹ ਡਾਈਵਰਟ ਕੀਤੀ ਵੀ ਸੀ ਆਪਣੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੇ ਨਾਲ। ਗਨੀਵ ਕੌਰ ਮਜੀਠੀਆ ਵੀ ਕਸੂਤੇ ਫਸ ਗਏ ਨੇ, ਉਹਨਾਂ ਦੀ ਵੀ ਵੱਡੀ ਜਾਂਚ ਹੋਵੇਗੀ, ਕਿਉਂਕਿ ਇਸ ਕਰਕੇ ਛਾਪੇਮਾਰੀ ਗਨੀਵ ਕੌਰ ਮਜੀਠੀਆ ਦੀ ਕੋਠੀ ਜਿਹੜੀ ਚੰਡੀਗੜ੍ਹ ਦੇ ਵਿੱਚ ਹੈ, ਉੱਥੇ ਵੀ ਕੀਤੀ ਜਾ ਰਹੀ ਹੈ। ਸਰਚ ਵਾਰੰਟ ਨੇ, ਇਨਵੈਸਟੀਗੇਸ਼ਨ ਦੇ ਵਾਰੰਟ ਨੇ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਨੇ ਇਸ ਦਾ ਵਿਰੋਧ ਕੀਤਾ ਕਿ ਇਹ ਪ੍ਰਾਈਵੇਟ ਜਾਇਦਾਦ ਹੈ, ਇਸ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਕਿੰਤੂ ਪਰੰਤੂ ਕਰ ਸਕਦੇ, ਲੇਕਿਨ ਵਿਜੀਲੈਂਸ ਡਿਪਾਰਟਮੈਂਟ ਦੇ ਅਧਿਕਾਰੀ ਨਹੀਂ ਰੁਕੇ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿਤੇ ਗਨੀਵ ਕੌਰ ਮਜੀਠੀਆ ਵੀ ਇਸ ਮਾਮਲੇ ਵਿੱਚ ਇਨਵੋਲਵ ਨਾ ਹੋਣ। ਉਹਦੇ ਨਾਮ ਤੇ ਕਿੰਨੀ ਜਾਇਦਾਦ ਹੈ, ਉਹਦੇ ਬਾਰੇ ਵੀ ਹੁਣ ਵਿਜੀਲੈਂਸ ਅਤੇ ਵਿਜੀਲੈਂਸ ਸਰਬ ਦੇ ਸਰਵਉੱਚ ਅਧਿਕਾਰੀ ਨੇ ਜਿਹੜੇ ਜਾਂਚ ਕਰਨਗੇ, ਕਿਉਂਕਿ ਮਾਮਲਾ ਬੜਾ ਹੁਣ ਗੰਭੀਰ ਹੋ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੇ ਖੁਲਾਸੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਕੀਤੇ ਜਾ ਰਹੇ ਨੇ 540 ਕਰੋੜ ਰੁਪਏ ਦੇ, ਫਿਰ 161 ਕਰੋੜ ਰੁਪਏ ਗਨੀਵ ਮਜੀਠੀਆ ਦੇ ਨਾਮ ਤੇ ਬੋਲਦਾ ਹੈ ਜਾਂ ਨਹੀਂ ਬੋਲਦਾ, ਲੇਕਿਨ ਵਿਜੀਲੈਂਸ ਨੇ ਥੋੜੀ ਜਿਹੀ ਸ਼ੰਕਾ ਜਤਾਈ ਹੈ ਕਿ ਗਨੀਵ ਕੌਰ ਮਜੀਠੀਆ ਵੀ ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਇਨਵੋਲਵ ਹੈ, ਯਾਨੀ ਕਿ ਜਿੰਨੀ ਜਾਇਦਾਦ ਹੋਣੀ ਚਾਹੀਦੀ ਸੀ ਉਸ ਨਾਲੋਂ ਕਈ ਹਜ਼ਾਰ ਗੁਣਾ ਆਪਣੇ ਖਾਤਿਆਂ ਦੇ ਵਿੱਚ ਇਹਨਾਂ ਦੇ ਕੋਲ ਇਨਵੈਸਟਮੈਂਟ ਹੈ। ਇਹਨਾਂ ਨੇ ਜਗ੍ਹਾ ਜਗ੍ਹਾ ਤੇ ਇਨਵੈਸਟਮੈਂਟ ਕੀਤੀ ਹੈ, ਲੇਕਿਨ ਉਹ ਕਿਵੇਂ ਕੀਤੀ, ਕਿੱਥੋਂ ਪੈਸਾ ਆਇਆ, ਕਿਵੇਂ ਉਹ ਪੈਸਾ ਹਜ਼ਾਰ ਗੁਣਾ ਬੂਸਟ ਹੋ ਗਿਆ, ਉਸ ਦਾ ਜਵਾਬ ਹੁਣ ਗਨੀਵ ਕੌਰ ਮਜੀਠੀਆ ਨੂੰ ਦੇਣਾ ਪਵੇਗਾ। ਇੱਕ ਪਾਸੇ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ, ਸੁਖਪਾਲ ਸਿੰਘ ਖਹਿਰਾ, ਰਵਨੀਤ ਬਿੱਟੂ, ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਹੋਰੀਂ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਤੇ ਦੂਸਰੇ ਪਾਸੇ ਇਹਨਾਂ ਵੱਲੋਂ ਹੀ ਕਾਰਵਾਈਆਂ ਦੇ ਜਿਹੜੇ ਮੈਸੇਜ ਦਿੱਤੇ ਗਏ ਸੀ, ਇਹਨਾਂ ਨੇ ਸਟੇਜਾਂ ਉੱਤੇ ਪ੍ਰਚਾਰ ਕੀਤਾ ਸੀ, ਸਮਾਂ ਆਉਣ ਤੇ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਹੋਣਗੇ ਨੇ। ਯਾਨੀ ਕਿ ਚੀਕਾਂ ਪੈ ਗਈਆਂ ਨੇ, ਚਾਹੇ ਉਹ ਬਿਕਰਮਜੀਤ ਸਿੰਘ ਮਜੀਠੀਆ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਹੋਣ ਬੀਬਾ ਹਰਸਿਮਰਤ ਕੌਰ ਬਾਦਲ। ਯਾਨੀ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਜਿਹੜੇ ਪਾਰਟੀਆਂ ਵਾਲੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਿਹਾ ਹੈ। ਲੇਕਿਨ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੇ ਬਿਲਕੁਲ ਵਿਰੋਧ ਨਹੀਂ ਕੀਤਾ। ਉਹਨਾਂ ਨੇ ਕਿਹਾ ਸੱਚ ਦਾ ਸੱਚ ਅਤੇ ਝੂਠ ਦਾ ਝੂਠ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ।